ਇੱਕ ਵਾਰ ਬੜੇ ਚਿਰ ਹੋ ਗਿਆ, ਭਾਜੀ ਮੈਨੂੰ ਬਹਾ ਕੇ ਸਾਈਕਲ ਮਗਰ ਤੇ ਕਹਿੰਦਾ, "ਚੱਲ ਤੈਨੂੰ ਮੈਂ ਛੱਡ ਕੇ ਆਉਣਾ ਐ।" ਮੈਂ 10 ਦਿਨ ਛੁੱਟੀਆਂ ਮਾਰ ਜਾਣੀਆਂ, ਕਦੇ ਉੱਧਰ ਲੁਕ, ਕਦੇ ਇੱਧਰ ਲੁਕ, ਕਦੀ ਕੋਠੇ ਤੇ ਚੜ੍ਹ ਜਾ, ਕਿਤੇ ਰੁੱਖ ਤੇ ਚੜ੍ਹ ਜਾ। ਤੂੰ ਫੋਨ ਫਾਨ ਵੀ ਨਹੀਂ ਕੀਤਾ, ਕਿਤੇ ਸਾਨੂੰ ਚਾਹ ਪਾਣੀ ਨਾ ਪਿਆਉਣਾ ਪਵੇ, ਤੇਰੇ ਲਾਗੇ ਆਏ ਆਂ।
ਮੈਂ ਹਾਂਜੀ ਕੀਤਾ ਸੀ।
ਹੈਂ?
ਕੀਤਾ ਸੀ ਗੁਰਦੇਵ। ਗੁਰਦੇਵ ਨੂੰ ਲਾਇਆ ਸੀ।
ਮੈਨੂੰ ਨਹੀਂ ਲਾਇਆ।
ਸੌਰੀ ਭਲਵਾਨ ਜੀ, ਤੁਹਾਨੂੰ ਲਾ ਦੇਣਾ।
ਮੈਂ ਕਿਹਾ ਰਾਜਾ ਚਾਹ ਪਾਣੀ ਤੋਂ ਯਾਦ ਆ, ਮੈਨੂੰ ਯਾਦ ਆ ਵੀ ਕਹਿੰਦਾ ਉਹ ਭਲਵਾਨ, ਉਹਨਾਂ ਨੂੰ ਚਾਹ ਪਾਣੀ ਪਿਆਉਣਾ ਪੈਣਾ।
ਨਹੀਂ ਹਾਂਜੀ, ਇਦਾਂ ਦੀ ਕੋਈ ਗੱਲ ਨਹੀਂ।
ਪੱਕੀ ਗੱਲ ਐ?
ਹਾਂਜੀ।
ਤੈਨੂੰ ਚਾਹੀਦਾ ਰਾਹ ਹੀ ਖਲੋਤਾ ਨਾ ਡੱਕ ਲੈਂਦਾ ਬਹੁਤ ਵਧੀਆ।
ਮੈਂ ਖਲੋਤਾ ਰਾਹ 'ਚ ਹੀ ਆਂ।
ਭਲਵਾਨ ਜੀ ਘਰੋਂ ਭਿੰਦਾ ਹੀ ਨਹੀਂ ਨਿਕਲਦਾ, ਲੇਟ ਨਿਕਲਦਾ ਹੀ ਐ ਘਰੋਂ।
ਹਾਂਜੀ।
ਮੇਰੇ ਵੱਲ ਆਇਆ ਹੀ 4 ਵਜੇ। ਫਿਰ ਆਪਾਂ ਮੱਥਾ ਵੀ ਟੇਕਣਾ ਹੁੰਦਾ ਗੁਰਦੁਆਰੇ।
ਹਾਂਜੀ।
ਗੁਰਦੁਆਰੇ ਮੱਥਾ ਟੇਕ ਕੇ ਇੱਕ ਘਰੋਂ ਨਾ ਸਵਾ ਘੰਟਾ ਲੱਗ ਜਾਂਦਾ ਈ ਸਾਡੇ। ਘੰਟੇ ਤੋਂ ਉੱਤੇ, ਨਾ, ਘੰਟਾ ਤੇ ਲੱਗ ਹੀ ਜਾਂਦਾ ਉੱਥੋਂ ਆਉਣ ਦਿਆਂ ਤੇ।
ਹਾਂਜੀ।
ਇਹ ਕਿਹੜਾ ਵਿਚਲਾ ਰਾਹ ਵਾ ਕੈਰੋਂ ਵਾਲਾ, ਉਹ ਸਾਰਾ ਟੁੱਟਾ, ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ। ਉਹਦੀ ਰਾਹ ਦੀ ਨਹੀਂ ਪਤਾ ਨਹੀਂ ਕਦੋਂ ਸੁਣੀ ਜਾਣੀ, ਉਹ ਨਹੀਂ ਬਣਨਾ। ਸਰਹਾਲੀ ਵਾਲਾ ਨਹੀਂ ਜਿਹੜਾ ਰਾਹ?
ਹਾਂਜੀ।
ਉਹ ਟੁੱਟਾ ਨਾ ਸਾਰਾ ਹੀ।
ਹਾਂ।
ਨਹੀਂ ਤੇ ਉਧਰ ਦੀ ਸ਼ਾਰਟਕਟ ਹੀ ਹੋ ਜਾਂਦਾ।
ਫੈਕਟਰੀਆਂ ਵਾਲਾ ਜਿਹੜਾ ਤੁਸੀਂ ਕਹਿੰਦੇ?
ਆਹੋ, ਕੈਰੋਂ ਤੋਂ ਜਿਹੜਾ ਸਿੱਧਾ ਸਰਹਾਲੀ ਨੂੰ ਆਉਂਦਾ, ਉਹ ਤੇ ਟੁੱਟ ਗਿਆ ਨਾ ਰਾਹ ਸਾਰਾ ਹੀ।
ਉਹਦਾ ਕਰਕੇ ਟੁੱਟ ਗਿਆ, ਫੈਕਟਰੀਆਂ ਫੂਕਟਰੀਆਂ ਕਰਕੇ?
ਨਹੀਂ, ਨਹੀਂ, ਉਹ ਪਹਿਲਾਂ ਹੀ ਟੁੱਟਾ ਵਾ।
ਅੱਛਾ।
ਉਹ ਬਣਿਆ ਹੀ ਨਹੀਂ ਰਾਹ ਉਦੋਂ ਦਾ ਤੇ।
ਅੱਜ ਵੈਸੇ ਮੈਚ ਕਿੱਥੇ ਆਏ ਜੀ, ਦੱਸਿਓ ਹਾਂ ਜਰਾ।
ਅੱਜ ਮੈਚ ਆਏ ਆਪਾਂ ਅੱਜ ਨਾਨਕੇ ਆਪਦੇ।
ਹਾਂਜੀ।
ਆਪਦੀ ਮੰਮੀ ਦੇ ਪਿੰਡ। ਹਾਂ। ਨਿੱਕੇ ਹੁੰਦੇ ਆਉਂਦੇ ਰਹੇ ਇੱਥੇ ਖੇਡਣ।
ਕੁਛ ਬਦਲਿਆ ਬਦਲਿਆ ਲੱਗਦਾ ਕਿ ਇਹੋ ਜਿਹਾ ਹੀ ਆ ਸਾਰਾ ਕੁਛ?
ਨਹੀਂ, ਬੜਾ ਕੁਝ ਬਦਲ ਗਿਆ। ਆਪਾਂ ਬਦਲ ਗਏ, ਆਪਾਂ ਨਹੀਂ ਉਹ ਰਹੇ ਤੇ ਸਮਾਂ ਤੈਨੂੰ ਪਤਾ ਹੀ ਆ, ਸਾਰਾ ਕੁਝ ਬਦਲ ਜਾਣਾ। ਉਹ ਤੇ ਉਦੋਂ ਲੋਕਾਂ ਦੇ ਕਿੱਥੇ ਪੱਕੇ ਘਰ ਹੁੰਦੇ।
ਅੱਛਾ।
ਬੜਾ ਲੋਕਾਂ ਦੇ ਡੰਗੋ ਡੰਗ ਗੁਜ਼ਾਰੇ ਹੁੰਦੇ ਸੀ ਇੱਥੇ ਤੇ, ਹਨਾ, ਪਹਿਲੋਂ।
ਹਾਂਜੀ, ਹਾਂਜੀ, ਇਹ ਤੇ ਗੱਲ।
ਜਿਸ ਤਰ੍ਹਾਂ ਮੰਨ ਕੇ ਚੱਲ ਵੀ ਛੱਡੀ ਸਾਰੀ ਲੋਕਾਂ ਦੀ ਮੰਡ ਮੁੰਡ ਦੀ ਪੈਲੀ, ਕਈਆਂ ਦੀ ਥੋੜ੍ਹੀ ਥੋੜ੍ਹੀ ਉੱਤੇ ਪੈਲੀ ਆ।
ਹੁਣ ਦਰਿਆ ਹੁਣ ਚੜ੍ਹਿਆ, ਡਰ ਆਉਂਦਾ ਵਾ ਵੀ ਪਤਾ ਨਹੀਂ ਰਾਤ ਨੂੰ ਰਸਤਾ ਹੀ ਨਹੀਂ।
ਜਿਨ੍ਹਾਂ ਦੇ ਸੀਜ਼ਨ ਸੂਜ਼ਨ ਪਹਿਲੋਂ ਲੱਗ ਗਏ, ਉਹ ਥੋੜ੍ਹੇ ਜਿਹੇ ਬਣ ਗਏ ਆ ਲੋਕੀ। ਬਾਕੀ ਇੰਨਾ ਕੁ ਲੋਕਾਂ ਨੇ ਥੋੜ੍ਹੀ ਥੋੜ੍ਹੀ ਜ਼ਮੀਨ ਉੱਤੇ ਬਣਾ ਲਈ ਆ।
ਬੜੀ ਵਧੀਆ ਜ਼ਮੀਨ ਬਣੀ ਆ ਹੁਣ।
ਆ ਨਹੀਂ, ਇਹ ਥੋੜ੍ਹੀ ਦਰਿਆ ਵਾ।
ਨਾ ਆਪਣੀ ਆ
ਉਹ ਦਰਿਆ ਦੇ ਥੱਲੇ ਰਹਿ ਗਏ, ਇਹ ਤੇ ਆਪਣੀ ਵਰਗੀ ਆ।
ਉੱਥੇ ਝੋਨੇ ਵਧੀਆ।
ਉਹ ਥੱਲੇ ਆ।
ਉਹ ਪਰੇ ਉੱਧਰ।
ਉਹ ਘੱਟੋ ਘੱਟ ਇੱਥੇ 50 ਫੁੱਟ ਠਾਂਹ ਨੂੰ ਆ ਤੇ।
ਇਹ ਬੜਾ ਉੱਚਾ ਮੰਡ ਆ।
ਆਹ ਤੇ ਆਪਣੀ ਆ, ਜੇ ਇੱਥੇ ਪਾਣੀ ਆ ਗਿਆ ਤੇ ਆਪਾਂ ਨਹੀਂ ਲੱਭਣਾ ਤੇ ਅਸੀਂ ਉੱਧਰ।
ਬੜਾ ਉੱਚਾ ਹੈ। ਆਹ ਨਾਲ ਹੀ ਆ ਉਹ ਜਗ੍ਹਾ ਨਾ ਜਿੱਥੇ ਇੱਧਰ ਨੂੰ ਆਹ ਸਾਰੇ ਖੋਲੇ ਥਾਂ ਨਿਮਾਣ ਬੜਾ।
ਆਪਣੇ ਉਹ ਠਾਂਹ ਨੂੰ ਚੱਲ ਜਾਂਦਾ ਨਾ, ਇਹਦੇ ਬੰਨ੍ਹ ਉੱਤੇ ਆ ਗਿਆ ਨਾ ਤਾਂ। ਇੱਧਰ ਨੂੰ ਮਾਰਿਆ ਝਾਤੀ ਮਾਰੋ, ਉੱਧਰ ਨੂੰ ਹੋਣਾ ਮੇਰੇ ਹਿਸਾਬ ਨਾਲ ਗਹਿਰ ਜਿਹੀ ਹੋਣੀ, ਧੁੰਦ ਜਿਹੀ ਪਈ।
ਆਹ ਦਰਿਆ।
ਨਾਨਕੇ ਨੇ ਆਪਣੇ।
ਆਹੋ। ਬੰਦਾ ਤੇਗਾ ਮਾਰ ਕੇ ਉਦੋਂ ਜ਼ੋਰ ਹੀ ਸਾਲਾ ਪਸਲੀ ਤੇ ਪੈਂਦਾ ਵਾ। ਉਹ ਆਪਾਂ ਜਿਹੜਾ ਵੀ ਕੰਮ ਕਰਦੇ ਆ ਨਾ ਜ਼ਿਆਦਾ, ਤੇ ਜ਼ੋਰ ਤੇ ਪੈਣਾ ਹੀ ਪੈਣਾ ਸਰੀਰ ਦਾ ਪਸਲੀ ਜੀ ਤੇ। ਤੇ ਉਹ ਫਿਰ ਤੈਨੂੰ ਪਤਾ ਜੇ ਕੁੜੀ ਆ ਮਾਸ ਜਿਹਾ ਖਿੱਚਿਆ ਉਹਦੇ ਨਾਲੋਂ। ਚਲੋ।
ਲਓ ਜੀ।
ਤਿਆਰੀ ਯਾਰ ਪੂਰੀ?
ਤਿਆਰੀ, ਤਿਆਰੀ ਵੀਰ ਜੀ ਪੂਰੀ ਤੇ।
ਭਲਵਾਨ ਜੀ, ਲਾਂਭਾ ਨਹੀਂ ਦੇਣਾ ਕੋਈ ਬੰਦਿਆਂ ਦਾ ਅੱਜ।
ਨਹੀਂ, ਨਹੀਂ, ਕੋਈ।
ਅੱਜ ਚੱਲਣ ਦੇ ਖਜੂਰਲੇ ਕੱਪ।
ਠੀਕ ਹੈ ਜੀ।
ਬੰਦਿਆਂ ਨੂੰ 20-20 ਹਜ਼ਾਰ ਰੁਪਈਆ ਕਹਿੰਦਾ ਰਿਹਾ, ਮੇਰੇ ਨਾਲ ਮੈਚ ਖਿਡਾ ਦਿਓ।
ਨਹੀਂ, ਨਹੀਂ, ਕੋਈ ਨਹੀਂ ਵੀਰ।
ਭਲਵਾਨ ਜੀ, ਬੰਦਾ ਨਹੀਂ ਜੇ ਲੱਭਣ ਡਿਆ ਜ਼ਹਿਰ ਖਾਣ ਨੂੰ ਵੀ ਅੱਜ।
ਹਾਂਜੀ, ਹਾਂਜੀ।
ਉੱਥੇ ਨਾ ਅੜ ਫਸ ਆ।
ਅੱਛਾ।
ਖਜੂਰਲੇ ਨਾ ਉਹ ਨਿਊਜ਼ੀਲੈਂਡ ਆ ਬੰਦੇ ਤੇ ਅੜ ਫਸ ਬੜੀ ਉੱਥੇ।
ਹਾਂਜੀ, ਹਾਂਜੀ।
ਉੱਥੇ ਮੰਨ ਕੇ ਚੱਲ ਸਿਸਟਮ ਭਲਾ ਕੀ ਆ?
ਹਾਂਜੀ।
ਭਾਵੇਂ ਇੱਕ ਟੀਮ ਕੋਲੋਂ 7-8, 10-10 ਰੇਡਰ ਆ, ਉਹ ਦੂਜੀ ਟੀਮ ਨਹੀਂ ਚੰਗੀ ਬਣਨ ਦੇਣੀ।
ਦੂਜੀ ਨਹੀਂ।
ਹਾਂ, ਵੀ ਆਪਦੀ ਟੀਮ 'ਚ ਸਾਰੇ ਸੁੱਟ ਲਓ। ਵੀ ਤੂੰ ਵੀ ਫਲਾਣਿਆ ਮੇਰੀ ਜਾ, ਤੂੰ ਵੀ, ਹਾਂ। ਹੁਣ ਜੇ ਮੰਨ ਲਾ ਉਧਰੋਂ ਦੋ ਤਿੰਨ ਰੇਡਰ ਦੇ ਦਿੰਦੇ, ਆਪਣਾ ਸਰ ਜਾਣਾ ਸੀ। ਮੈਂ ਸਵੇਰ ਦਾ ਨਾ, ਤੂੰ ਜਦੋਂ ਉੱਠਿਆ ਇੱਕ ਪਹਿਲੋਂ ਰਾਤ ਨੀਂਦ ਨਹੀਂ ਆਈ ਵੀ ਬੰਦੇ ਕਿਹੜੇ ਖੜਨੇ ਦਿਨੇ।
ਇਹ ਤੇ ਗੱਲ ਹੈਗੀ ਆ।
ਤਾਂ ਦਿਨੇ ਜਿਉਂ ਫੋਨ ਲਾਉਣ ਲੱਗਾ ਈ, ਜਿਉਂ ਫੋਨ ਲੱਗਾ, ਅੱਧੀ ਐਨਰਜੀ ਵੇਸਟ ਤੇ ਬੰਦਿਆਂ ਕਰਨ ਤੇ ਹੋ ਜਾਂਦੀ ਆ।
ਸਹੀ ਗੱਲ।
ਤੇ ਕੀ ਕਬੱਡੀ ਕੀ ਖੇਡਾਂਗੇ? ਹੁਣ ਨਹੀਂ ਪਹਿਲਾਂ ਕਬੱਡੀ ਵਾਲਾ ਹਿਸਾਬ ਰਿਹਾ।
ਸਹੀ ਗੱਲ ਹੈ ਜੀ।
ਔਖਾ ਹੋ ਗਿਆ ਯਾਰ ਹੁਣ।
ਚਲੋ ਕੋਈ ਨਹੀਂ ਵੀਰ, ਇਦਾਂ ਹੀ ਚੱਲੀ ਜਾਂਦਾ ਸਿਸਟਮ।
ਨਹੀਂ, ਚੱਲੀ ਤੇ ਜਾਂਦਾ ਵਾ। ਨਹੀਂ, ਹੁਣ ਨਾ ਔਖਾ ਹੋ ਗਿਆ ਕੰਮ।
ਪੰਜ ਵਾਲਾ ਉਧਰ ਮੈਨੂੰ ਜ਼ਿਆਦਾ ਮੀਂਹ ਪੈ ਗਿਆ।
ਉਦਣ ਉੱਥੇ ਤੇ ਮੀਂਹ ਪੈ ਗਿਆ ਪੰਜ ਵੜ ਤੇ, ਉਹ ਵੀ ਮੈਚ ਤਗੜਾ।
ਅੱਜ ਨਾ ਉੱਥੇ ਨਾ ਕੱਪ ਨਾ ਹੁੰਦਾ, ਬੰਦੇ ਤੇ ਵਾਧੂ ਫਿਰ। ਕੱਲ ਨੂੰ ਫੇਰ ਬੰਦੇ ਵਾਧੂ ਤੁਰੇ ਫਿਰਨੇ ਵਿੱਚ।
ਆਹੋ, ਫਿਰ ਕੱਪ ਦਾ ਕਰਕੇ ਤੇ ਨਹੀਂ, ਉਹ ਫਿਰ ਤੁਹਾਨੂੰ ਪਤਾ ਵੀ ਉਹ ਸਾਰੇ ਫਿਰ ਕੰਪੀਟੀਸ਼ਨ ਜਿਹਾ ਉੱਥੇ ਤੇ ਤਾਂ ਕਰਕੇ ਵੀ ਵੀ ਸਾਰੇ ਪਲੇਅਰ।
ਨਹੀਂ। ਸਾਰੇ ਹੀ ਸਾਰੇ ਪਲੇਅਰ ਹੀ ਉੱਥੇ। ਜਿਸ ਤਰ੍ਹਾਂ ਨਾ ਪਿੰਡ ਦੀਆਂ ਟੀਮਾਂ ਬਣਦੀਆਂ ਦੋ।
ਹਾਂਜੀ, ਹਾਂਜੀ।
ਦੋ ਪਾਰਟੀਆਂ ਉੱਥੇ। ਦੋਵੇਂ ਪਾਰਟੀਆਂ ਬੰਦੇ ਉਹ ਵੀ ਵੱਧ ਕਰ ਲੈਂਦੇ ਤੇ ਅੱਠ ਟੀਮਾਂ ਖੇਡਣ ਡਈਆਂ ਤੇ ਪਿੰਡ ਬਾਹਰ ਦੀਆਂ ਵੱਖਰੀਆਂ ਬਣੀਆਂ ਉੱਥੇ।
ਠੀਕ ਆ।
ਹੁਣ ਉਹ ਮੁੰਡਾ ਜਿਹਾ ਜਾਫੀ ਆ ਨੀ ਜਿਹੜਾ ਖਿਡਾਉਂਦੇ ਹੁੰਦੇ।
ਹਾਂਜੀ, ਹਾਂਜੀ।
ਫਰੀਕ ਕੀ ਉਹਦਾ ਨਾਮ, ਉਹ ਕਰਨ ਡਿਆ ਸੀ ਫੋਨ।
ਅੱਛਾ।
ਕਹਿੰਦਾ ਮੈਂ ਵਿਹਲਾ ਹੋ ਗਿਆ, ਆ ਜਾ। ਮੈਂ ਹੁਣ ਆਇਆ ਨਹੀਂ ਜਾਣਾ ਤੇਰੇ ਤੋਂ।
ਦੂਰ ਬੜੀ ਵੀਰ, ਉਹ ਤੇ 2 ਘੰਟੇ ਲੱਗ ਜਾਂਦੇ ਆ।
ਨਾ, ਨਾ, 2 ਘੰਟੇ ਲੱਗ ਜਾਣੇ ਆ।
ਉਹ ਹੁਸ਼ਿਆਰਪੁਰ ਲਾਗੇ ਆ ਉਹ?
ਨਹੀਂ, ਹੁਸ਼ਿਆਰਪੁਰ ਲਾਗੇ ਨਹੀਂ ਆ।
ਅੱਛਾ, ਅੱਛਾ।
ਆਹ ਜਲੰਧਰ ਦੇ ਲਾਗੇ ਗਾੜੀ ਫਗਵਾੜੇ ਆ।
ਠੀਕ, ਠੀਕ।
ਉੱਥੋਂ ਟਾਈਮ ਲੱਗ ਜਾਣਾ ਹੁਣ ਤੇ।
ਨਹੀਂ, ਉਹ ਤਾਂ 2 ਘੰਟੇ ਲੱਗ ਜਾਂਦੇ ਨੇ, ਮੈਚ ਹੋ ਜਾਣਾ।
ਨਹੀਂ, ਫਾਇਦਾ ਨਹੀਂ।
ਨਹੀਂ, ਚਲੋ ਕੋਈ ਨਹੀਂ ਵੀਰ, ਆਪਣੇ ਸਾਰੇ ਪਲੇਅਰ ਵਧੀਆ ਹੀ ਆ। ਨਾਮੀ ਪਲੇਅਰ ਨਾਲ
ਉਹ ਕਈ ਵਾਰ ਬੰਦਾ ਸੋਚਦਾ ਕਿ ਬੰਦੇ ਮਾੜਾ ਜਿਹਾ।
ਉਹ ਨਹੀਂ, ਨਹੀਂ ਵੀਰ, ਉਹ ਨਹੀਂ ਚੱਕਰ ਹੁੰਦਾ ਕੋਈ।
ਮਾਰ ਭਲਵਾਨ ਜੀ।
ਹੋਰ ਜੱਗੇ, ਠੀਕ ਠਾਕ? ਫੜ ਲਓ ਚਾਹ, ਪੀ ਲਓ। ਦਵਿੰਦਰ, ਪੀ ਲਓ ਚਾਹ, ਕੋਈ ਨਹੀਂ, ਪੀ ਲਓ।
ਨਾਂ ਕੀ? ਨਾਂ ਕੀ? ਨਾਂ ਦੱਸ ਦੇ ਚੱਲ।
ਨਿਮਰਤ।
ਉਹ ਗਾੜੀ ਆ ਗਈ ਨਾ ਯਾਰ, ਮੇਲਾ ਲੰਘ ਕੇ ਸਿੱਧਾ ਆ ਜਾਓ ਗਾੜੀ।
ਕਿੰਨਵੀਂ ਚ ਪੜ੍ਹਦੀ ਐ?
ਕਿੱਥੇ ਮੇਲਾ ਲੰਘ ਕੇ ਗਾੜੀ ਆ ਗਈ।
ਨਰਸਰੀ ਚ?
ਮੈਨੂੰ ਲੱਗਾ 10ਵੀਂ ਚ।
ਨਰਸਰੀ ਚ ਕਿਹਾ ਉਹਨੇ।
ਤੇ ਆ ਮਹਿੰਦੀ ਲਾਈ ਊ?
ਤੇ ਉੱਥੋਂ ਆ ਕੇ
ਅੱਛਾ, ਆ ਕੀ ਲਿਖਿਆ? ਨਾਂ ਲਿਖਿਆ ਈ? ਲੈ, ਪੁੱਤ ਨੇ ਨਾਂ ਲਿਖਿਆ ਈ ਓਏ। ਇੱਧਰ ਵੀ ਲਾਈ ਊ? ਚੱਲ ਉਰਾਂ ਨੂੰ ਆ ਜਾ ਥੋੜਾ ਜਿਹਾ, ਇੱਥੇ ਆ ਜਾ। ਆ ਜਾ ਮੇਰੇ ਪੁੱਤ ਇੱਥੇ। ਹਾਂ, ਇੱਧਰ ਵੀ ਦਿਖਾ ਮਹਿੰਦੀ, ਮਹਿੰਦੀ ਦਿਖਾ, ਮਹਿੰਦੀ ਹੱਥ ਤੇ। ਆ ਵੇਖ ਲਾ, ਮਹਿੰਦੀ ਲਾਈ ਪੁੱਤ ਨੇ। ਆਵੇ ਚੂੜੀਆਂ ਵੀ ਪਾਈਆਂ ਈ, ਹਨਾ? ਕਿਹਨੇ ਲੈ ਕੇ ਦਿੱਤੀਆਂ ਚੂੜੀਆਂ? ਮੰਮੀ ਨੇ ਕਿ ਪਾਪੇ ਨੇ? ਮੰਮਾ ਨੇ ਲੈ ਕੇ ਦਿੱਤਾ।
ਸੱਚ ਬੋਲਦੀ ਹੈ।
ਠੀਕ ਹੈ। ਝਾਂਜਰਾਂ ਵੀ ਪਾਈਆਂ ਈ ਪੁੱਤ ਨੇ, ਸ਼ੁੰਗਤਲਾਂ, ਹਨਾ? ਛਣ ਛਣ ਕਰਦੀਆਂ ਵਾ। ਚੱਲ ਨੱਚ ਕੇ ਦਿਖਾ ਦੇ ਥੱਲੇ। ਐ ਕਰ। ਮਾੜਾ ਜਿਹਾ ਤੇ ਨੱਚ ਦੇ। ਚੱਲ ਉੱਤੇ ਨੱਚ ਲੈ ਇਹਦੇ ਤੇ। ਖਲੋ ਕੇ ਨੱਚੇਂਗੀ? ਏਡੇ ਕੁ ਜਵਾਕ ਨੂੰ ਕੋਈ ਫਿਕਰ ਫਾਕਾ ਨਹੀਂ।
ਜ਼ਿੰਦਗੀ ਬਹੁਤ
ਇੱਕੋ ਚੀਜ਼ ਦੀ ਫਿਕਰ ਈ, ਸਕੂਲੇ ਨਹੀਂ ਜਾਣਾ। ਹਨਾ?
ਹਾਂਜੀ।
ਉਹਦਾ ਆਪਾਂ ਕਹਿੰਦੇ ਫਿਕਰ ਨਹੀਂ ਹੈਗਾ, ਪਰ ਫਿਕਰ ਤੇ ਹੁੰਦਾ ਹੀ ਆ ਸਕੂਲ ਦਾ। ਘੜੀ ਘੜੀ ਉਹ ਨਹੀਂ ਕਿਸੇ ਬੱਚੇ ਨੂੰ ਟਿਕਣ ਦਿੰਦਾ ਸਕੂਲ, ਹਨਾ?
ਹਾਂਜੀ।
ਮੈਂ ਜਾਂਦਾ ਨਹੀਂ ਹੁੰਦਾ ਸਕੂਲ ਤੇ ਉਦੋਂ ਕਿਹੜੇ ਸਾਧਨ ਹੁੰਦੇ ਕੋਈ। ਮੈਨੂੰ ਨਾ, ਮੈਂ 10 ਦਿਨ ਛੁੱਟੀਆਂ ਮਾਰ ਜਾਣੀਆਂ, ਕਦੇ ਉੱਧਰ ਲੁਕ, ਕਦੇ ਇੱਧਰ ਲੁਕ, ਕਦੀ ਕੋਠੇ ਤੇ ਚੜ੍ਹ ਜਾ, ਕਿਤੇ ਰੁੱਖ ਤੇ ਚੜ੍ਹ ਜਾ। ਸਕੂਲੇ ਨਹੀਂ ਮੈਂ ਜਾਣਾ, ਮੈਂ ਕਿਹਾ। ਬਾਪੂ ਨੇ ਕੁਝ ਕਹਿਣਾ ਨਾ, ਜੇ ਕਹਿਣਾ ਹੀ ਕਹਿਣਾ, "ਫੜੋ ਇਹਨੂੰ, ਫੜੋ ਇਹਨੂੰ।" ਉਹਨਾਂ ਫੜ ਲੈਣਾ, ਟਰੈਕਟਰ ਤੇ ਬਹਾਓ ਇਹਨੂੰ, ਟਰੈਕਟਰ ਤੇ ਛੱਡ ਕੇ ਆਉਣਾ। ਇੱਕ ਵਾਰ ਬੜੇ ਚਿਰ ਹੋ ਗਿਆ, ਭਾਜੀ ਮੈਨੂੰ ਬਹਾ ਕੇ ਸਾਈਕਲ ਮਗਰ ਤੇ ਕਹਿੰਦਾ, "ਚੱਲ ਤੈਨੂੰ ਮੈਂ ਛੱਡ ਕੇ ਆਉਣਾ ਹੈ।" ਮੈਂ, "ਚੱਲ ਜਾ।" ਮੈਂ ਕੁੜੀਆ ਵਾਹਵਾ ਦਿਨਾਂ ਬਾਅਦ ਗਿਆ। ਮੈਂ ਵੀ ਇੱਕ ਹੁੰਦਾ ਵੀ ਜੇ ਜਵਾਕ ਆਪ ਚੱਲ ਜੇ ਤੇ ਠੀਕ ਹੈ ਨਾ, ਜਦੋਂ ਘਰ ਦਾ ਮਾਂ ਪਿਓ ਛੱਡਣ ਆਉਂਦਾ, ਬੇਇੱਜ਼ਤੀ ਹੁੰਦੀ ਜਵਾਕਾਂ 'ਚ ਨਾ। ਤੇ ਮੈਂ ਕਿਹਾ ਵੀ ਭਾਜੀ ਏਦਾਂ ਕਰ, ਕਹਿੰਦਾ ਹਾਂ। ਮੈਂ ਤੂੰ ਇੱਥੋਂ ਚੱਲ ਜਾ, ਮੈਂ ਸਕੂਲੇ ਹੁਣ ਚੱਲ ਜਾਣਾ। ਕਹਿੰਦਾ ਨਹੀਂ, ਮੈਂ ਤੈਨੂੰ ਛੱਡ ਕੇ ਆਉਣਾ ਇਹ ਗਾੜੀ ਜਾ ਕੇ। ਮੈਂ ਕਿਹਾ ਮੇਰੀ ਬੇਇੱਜ਼ਤੀ ਹੋਊਗੀ ਇਹ। ਮੈਂ ਬੇਇੱਜ਼ਤੀ ਕਰਕੇ ਆਉਣੀ ਕਹਿੰਦਾ ਤੇਰੀ ਇਹ, ਮੈਂ ਛੱਡ ਕੇ ਆਉਣਾ ਤੈਨੂੰ ਸਕੂਲੇ, ਅੰਦਰ ਵਾੜ ਕੇ ਆਉਣਾ ਹੈ। ਮੈਂ ਨਹੀਂ ਵੇਖ ਲਾ, ਮੈਂ ਪੈਰਾਂ ਨੂੰ ਪੈ ਗਿਆ, ਮੈਂ ਨਹੀਂ ਜਾ ਤੂੰ। ਉਹਨੇ ਅਜੇ ਐ ਨੂੰ ਸਾਈਕਲ ਮੈਨੂੰ ਦਿਖਣੋਂ ਹਟਿਆ ਹੀ ਉਹ, ਮੈਂ ਸਕੂਲੇ ਥੋੜੀ ਗਿਆ, ਦੂਜੀ ਗਲੀ ਪੈ ਕੇ ਚੱਲ ਘਰ ਨੂੰ। ਸਕੂਲੇ ਕਿੱਥੇ ਉਦੋਂ ਵਧੀਆ। ਅਸੀਂ ਨਿੱਕੇ ਨਿੱਕੇ ਹੋਣਾ, ਵਾਹਵਾ ਜਾਣਿਆਂ ਨੇ।
ਸਕੂਲ ਤੋਂ ਪੜ੍ਹਾਈ ਚਾਲੂ ਕੀਤੀ?
ਸਰਕਾਰੀ ਦਾ ਹੀ। ਅਸੀਂ ਨਹੀਂ, ਪਹਿਲਾਂ ਪ੍ਰਾਈਵੇਟ ਪੜ੍ਹਦਾ ਰਿਹਾ ਪੰਜਵੀਂ ਤੱਕ, ਮੁੜ ਕੇ ਸਰਕਾਰੀ ਪੈ ਗਏ। ਤੇ ਅਸੀਂ ਨਿੱਕੇ ਨਿੱਕੇ ਹੋਣਾ ਵਾਹਵਾ ਜਾਣੇ ਤੇ ਉਦੋਂ ਏਦਾਂ ਨਾ ਵਹਿਣੀ ਜਿਹੀ ਨਿਕਲਦੀ ਹੁੰਦੀ, ਲੰਘਦੀ ਹੁੰਦੀ। ਤੇ ਉਹਨਾਂ ਨੇ ਸਾਰਿਆਂ ਨੇ, ਇੱਕ ਨੇ ਚੱਪਲ ਸੁੱਟਣੀ ਵਿੱਚ, ਉਹ ਚੱਲ ਬੰਨੇ ਲੱਗ ਜਾਣੀ। ਦੂਜੇ ਨੇ ਸੁੱਟਣੀ, ਚੱਲ ਬੰਨੇ ਲੱਗ ਜਾਣੀ। ਇੱਕ ਨੇ ਚੱਪਲ ਸੁੱਟੀ, ਵਿੱਚ ਚੜ੍ਹ ਗਈ। ਉਹ ਮੈਂ ਨਹੀਂ ਜਾਣਾ ਜਿੰਨਾ ਚਿਰ ਮੇਰੀ ਚੱਪਲ ਨਾ ਲੱਭੀ ਐ, ਹਨਾ। ਉਦੋਂ ਨਿੱਕੇ ਨਿੱਕੇ ਚੱਪਲਾਂ ਤੇ ਛਿੱਤਰ ਪੈਂਦੇ ਹੁੰਦੇ ਵੀ ਜੇ ਚੱਪਲਾਂ ਕਿੱਥੇ ਗਵਾ ਆਇਆ ਸੱਚੀ ਜਾਣਾ ਆ ਦੇ ਵੀ ਇਹਨੂੰ। ਉਹ ਆਹ ਕਹਿੰਦਾ ਮੇਰੀ ਚੱਪਲ ਲੱਭ, ਉਹ ਮੁੜ ਕੇ ਅਸੀਂ ਢੀਆਂ ਦੇ ਡੰਡੇ ਲੱਭੇ ਵਾਹਵਾ ਲੰਮੇ। ਮੁੜ ਕੇ ਇੱਕ ਦੂਜੇ ਨੂੰ ਬੰਨ੍ਹ ਕੇ ਉਹਦੀ ਚੱਪਲ ਕੱਢੀ।
ਚੱਪਲ ਕੱਢ ਕੁੱਢ ਕੇ ਇਦਾਂ ਹੀ ਗੁਰਦੁਆਰੇ ਚੱਲ ਜਾਣਾ, ਗੁਰਦੁਆਰਿਆਂ ਲੰਗਰ ਛਕਣਾ, ਕਦੀ ਗੁਰਦੁਆਰੇ ਵਾਲਿਆਂ ਭਜਾ ਦੇਣਾ, ਤੁਹਾਨੂੰ ਖਵਾਉਣੇ ਇੱਥੇ ਲੰਗਰ, ਖਲੋ ਜਾਓ, ਆ ਜਾਓ ਇੱਕ ਵਾਰ। ਉਦੋਂ ਗੁਰਦੁਆਰੇ ਵਾਲੇ ਕਈ ਭਜਾ ਦਿੰਦੇ ਹੁੰਦੇ ਹਨਾ।
ਵਰਦੀ ਪਾਏ ਵੇਖ ਲੈਂਦੇ ਹੁੰਦੇ ਸੀ ਨਾ।
ਲੰਗਰ ਨਹੀਂ ਛਕਣ ਦਿੰਦੇ ਹੁੰਦੇ ਕਈ। ਹੁਣ ਤੇ ਚਲੋ ਸਮਾਂ ਸੁਮਾ ਹੋਰ ਕਿੱਦਾਂ ਦਾ ਹੋ ਗਿਆ ਸਿਸਟਮ, ਉਦੋਂ ਤੇ ਲੰਗਰ ਵੀ ਨਹੀਂ ਛਕਣ ਦਿੰਦੇ। ਜਾ ਭੱਜੋ, ਤੁਹਾਡੇ ਆ ਤੇ ਲੰਗਰ ਬਣਿਆ ਜਿਹੜਾ, ਨਿਕਲ ਜਾਓ। ਹਾਂ, ਰੋਜ਼ ਆ ਜਾਂਦੇ ਜੇ। ਤੇ ਅਸੀਂ ਭਰਾਵਾ ਨਿਕਲ ਆਉਣਾ।
ਆ ਬੜੀ ਮੈਂ ਉਹਨਾਂ ਨੂੰ
ਏਦਾਂ ਚਾਅ ਨਾਲ ਕਹਿਣਾ ਸੇਵਾ ਕਰੋ, ਫਿਰ ਰੋਟੀਆਂ ਖਵਾਉਣੇ ਤੁਹਾਨੂੰ, ਫੇਰ ਖਵਾਵਾਂਗੇ। ਜਾਓ ਬਾਲਣ ਵੱਢੋ ਜਾ ਕੇ ਉੱਥੇ।
ਚਾਣੀ।
ਫੇਰ ਜਾ ਕੇ। ਕੀ ਨਾਂ ਈ? ਹੈਂ? ਓਏ ਆ ਜਾ। ਆ ਜਾ, ਆ ਜਾ, ਗੱਲ, ਪਾਪਾ ਬਹਿ ਜਾਂਦਾ ਲਾਗੇ, ਪਾਪਾ ਬਹਿ ਜਾ, ਆ ਜਾ।
ਆ ਜਾ, ਮੈਂ ਬਹਿ ਜਾਨਾ
ਚੱਲ ਇੱਥੇ ਬਹਿ ਜਾ ਪਾਪਾ, ਆ ਜਾ। ਉਹ ਪਾਪਾ ਬਹਿ ਗਿਆ।
ਆ ਜਾ, ਬਹਿ ਜਾਂਦੇ ਆ। ਆ ਜਾ, ਉਹ ਵੀਰ ਨਾਲ ਫੋਟੋ ਕਰਾ ਲਈਏ। ਹੈਂ?
ਓਏ।
ਟੀਵੀ ਜਾਵੇਂਗੀ ਸਵੇਰੇ।
ਇਹ ਬੜੇ ਚਿਰ ਦੀ ਉਡੀਕਣ ਡਈ, ਮੈਂ ਕਿਹਾ ਗੋਪੀ ਵੀਰ ਨੇ ਆਉਣਾ, ਆਂਹਦੀ ਜਿਹੜਾ ਕਬੱਡੀ ਖੇਡਦਾ।
ਹਾਂ।
ਚੁੱਕਿਆ ਵੇਖੋ। ਨਹੀਂ ਚੁੱਕਿਆ ਨਹੀਂ, ਮੈਂ ਕਹਿਣਾ ਕੋਈ। ਉਹ ਅਸੀਂ ਸ਼ਾਮ ਨੂੰ ਮੈਚ ਵੇਖਣਾ ਹੁੰਦਾ ਨਾ ਫਿਰ, ਤੇ ਇਹ ਲੱਗ
ਕਿੱਦਾਂ ਕਰਦੇ ਓ?
ਵਧੀਆ ਵਧੀਆ ਵੀਰ, ਵਧੀਆ।
ਠੀਕ ਆ?
ਵਧੀਆ, ਵਧੀਆ, ਠੀਕ ਆ।
ਅੱਖ ਤੇ ਵੱਜ ਗਿਆ ਸੀ ਹੱਥ ਜਿਹਾ, ਠੀਕ ਆ ਹੁਣ?
ਨੌ ਜਿਹਾ ਵਧੀਆ, ਠੀਕ ਆ।
ਪਰਫਾਰਮੈਂਸ ਹੋਈ ਅੱਗੇ ਨਾਲੋਂ ਵਧੀਆ ਨਾ ਹੁਣ? ਕਿੱਥੇ ਇੱਟੇ?
ਬਾਰੀਆਂ 'ਚ ਸਾਰੇ। ਕਦੀ ਅਸੀਂ ਉਹ ਸਿਰ 'ਚ ਪਹੀ ਖਾਂਦੇ ਰਹਿੰਦੇ ਬਾਰੀ ਸਿਰ 'ਚ, ਕਦੀ ਆਹ ਬਾਰੀਆਂ ਤੋੜਦੇ ਫਿਰਦੇ ਰਹਿੰਦੇ ਆ। ਲੈ ਦੇ ਕੇ ਭਲਵਾਨ ਨੂੰ ਕਹਿੰਦੇ ਟੀਮ 'ਚ ਲੋਕੀ ਪਲੇਅਰਾਂ ਨੂੰ ਦਿੰਦੇ, ਆਪਾਂ ਇਹਨੂੰ ਦੇ ਦਈਏ ਡਰਾਈਵਰ ਨੂੰ ਹੀ।
ਗੱਡੀ?
ਗੱਡੀ ਲੈ ਲਈਏ।
ਹਾਂ।
ਇਹ ਬੰਦੇ ਮਾਰ ਕੇ ਤਰਲਾ ਤੁਰਲਾ ਸਾਡੇ।
ਮੈਂ ਤੇ ਭਰਾਵਾ ਜਦੋਂ ਨਵੀਂ ਗੱਡੀ ਲਿਆਉਂਦਾ ਤੇ ਇਸ਼ਨਾਨ ਕਰਕੇ ਇਹਦੇ ਤੇ ਛਿੱਟੇ ਹੀ ਮਾਰਦਾ ਰਹਿਣਾ ਜਲ ਦੇ।
ਭਲਵਾਨ ਨੂੰ ਆਪਦਾ ਘੱਟ ਫਿਕਰ।
ਮੈਨੂੰ ਆਪਦਾ ਫਿਕਰ ਹੁੰਦਾ ਵੀ ਕਿਤੇ ਇਹ ਨਾ ਵੇਖਦੇ ਨਾ ਲੋਹਾ ਕਿੱਦਾਂ ਦਾ, ਕਿੱਦਾਂ ਦਾ ਨਹੀਂ। ਇਹ ਉਦੋਂ ਪਤਾ ਲੱਗਦਾ ਅੱਜ ਫੇਰ ਨਵੀਂ ਲਿਆਂਤੀ ਉਹ, ਅੱਜ ਫੇਰ ਨਵੀਂ ਆ ਗਈ ਆ। ਸਾਨੂੰ ਪਤਾ ਨਹੀਂ ਹੁੰਦਾ ਗੱਡੀ ਕਿਹੜੀ ਸਾਡੀ। ਹੁਣ ਫੇਰ ਇਹਦੇ ਤੇ ਪਾਣੀ ਜਲ ਦੇ ਛਿੱਟੇ ਛੁੱਟੇ ਮਾਰਾਂਗੇ, ਇਹਨੂੰ ਪਵਿੱਤਰ ਕਰਾਂਗੇ।
ਅਜੇ ਮੈਚ ਨਿੱਕਾ ਹੋਣ ਲੱਗਾ ਵਾ।
ਅੱਗੇ ਤੇ ਲੋਕੀ ਸਾਡੇ ਤੇ ਇੰਨੇ ਲੱਗਦੇ ਵੀ ਇਹ ਤੁਰੇ ਕਿੱਦਾਂ ਫਿਰਦੇ ਆ ਤੇ ਇੱਕ ਇਹ ਗੱਡੀ ਨਵੀਂ ਤੋਂ ਨਵੀਂ ਲੈ ਲੈਂਦਾ।
ਹਾਂ ਜੀ, ਚਾਹ ਦਿਓ।
ਆਵੇ ਪਾਓ ਚਾਹ ਗਲਾਸ।
ਗੁੱਡੀਆਂ ਦੇ ਅੱਗੇ ਕੁੜੀਆਂ ਪਿੰਡ ਬੜੇ ਚਰਚੇ ਹੋਣ ਡਏ ਕੁੜੀ ਆ ਉਹਦੇ।
ਕੀ ਕਹਿੰਦੇ ਆ? ਰੋਜ਼ ਨਵੀਂ ਲੈ ਆਂਦਾ ਭਿੰਦਾ 1.5 ਲੱਖ ਦੀ।
ਤੇ ਵੇਚਦਾ ਵੀ ਗਾੜੀ ਦੋ ਦੀ ਆ।
ਭਿੰਦਾ ਬਿਜ਼ਨਸਮੈਨ ਆ।
ਓਨਾ ਫਿਕਰ
ਬਿਜ਼ਨਸਮੈਨ ਬੰਦੇ ਦਾ ਕੰਮ ਇਹੀ ਹੁੰਦਾ ਹੈ ਵੀ ਗੱਡੀ ਲੈ ਆਂਦੀ ਤੇ ਵੇਚਤੀ।
ਨਹੀਂ, ਮੇਰੀ ਗੱਲ ਸੁਣ ਲਾ, ਭਲਵਾਨਾ ਝੂਠ ਨਹੀਂ ਮਾਰਨਾ। ਤੈਨੂੰ ਓਨਾ ਫਿਕਰ ਇਸ਼ਨਾਨ ਕਰਨ ਦਾ ਆਪਦਾ ਹੁੰਦਾ ਈ?
ਨਾ, ਨਾ।
ਜਿੰਨਾ ਤੈਨੂੰ ਭਿੰਦੇ ਦੀ ਗੱਡੀ ਦਾ ਫਿਕਰ ਹੁੰਦਾ।
ਉਹ ਮੈਂ ਇਸ਼ਨਾਨ ਤਾਂ ਹੀ ਕਰਨਾ ਹੁੰਦਾ, ਮੈਂ ਗੱਡੀ ਨੂੰ ਖੜਨਾ ਹੁੰਦਾ ਲਾਗੇ ਵੀ। ਨਹੀਂ, ਨਹੀਂ, ਕੋਈ ਚੱਕਰ ਨਹੀਂ।
ਮੈਂ ਉਦੋਂ ਲੈਣੀ ਦਵਾਈ ਖਾਣੀ ਤੇ ਸੈਟਿੰਗ ਹੋ ਗਈ ਤੇ ਤੁਸੀਂ ਮਿਲੇ ਆਪਾਂ ਉੱਥੇ।
ਨਹੀਂ, ਹੋ ਜਾਣਾ ਸੈੱਟ ਪੁੱਤ।
ਨਹੀਂ, ਹੁਣ ਇਹਦਾ ਕੋਈ ਡਰ ਨਹੀਂ ਕਿ ਦਵਾਈ ਦਵੂਈ ਨਾ ਖਾਵਾਂ?
ਨਾ, ਨਾ, ਨਾ,
ਹਨਾ? ਕਿਹੜੀ ਵੀਡੀਓ?
ਬਣਾਉਣਾ ਨਹੀਂ ਯਾਰ, ਕਰੀਏ।
ਲੈ ਬਣਾ ਕੇ ਦੇਵਾਂ, ਲੈ ਫੜਾ ਫੋਨ।
ਨਹੀਂ, ਉਹ ਵੀਡੀਓ ਨਹੀਂ ਜਿਹੜੀ ਤੇਰੇ ਫੋਨ ਚ।
ਰੀਲ ਬਣਾਉਣੀ ਹੈ? ਰੀਲ ਬਣਾਉਣੀ ਹੁਣ?
ਨਹੀਂ, ਨਹੀਂ, ਰੀਲ ਬਣਾ ਲਈ ਅਸੀਂ।
ਹਾਂ।
ਨਹੀਂ, ਤੇ ਲੈਪਟਾਪ 'ਚ ਆਖਣਾ ਜਿਹੜੀ ਰੀਲਾਂ ਜਿਹੜੀ ਤੇਰੇ ਪਈਆਂ।
ਚੱਲ ਅੱਜ ਲੈ ਮੈਂ ਅੱਜ ਬਣਾ ਕੇ ਭੇਜ ਦੂੰ।
ਇਹਨੂੰ ਫੋਨ ਲਾਈਦਾ ਚੁੱਕਦਾ ਨਹੀਂ ਯਾਰ ਇਹ।
ਕਿਉਂ ਨਹੀਂ ਚੁੱਕਦਾ ਫੋਨ ਤੇਰਾ?
ਬੈਕ ਕਾਲ ਕਰਦਾ ਬਾਅਦ ਚ, ਪਰ ਇਹ ਹੈਗਾ, ਪਰ ਉਹ ਮੌਕੇ ਤੇ ਨਹੀਂ ਚੁੱਕਦਾ।
ਲੱਥ ਗਿਆ ਨਾ। ਧੰਨ ਧੰਨ ਗੁਰੂ ਰਾਮਦਾਸ।